ਸਤਿਗੁਰਿਆਏ ਆਓ ਸ਼ਰਣੁ ਤੁਹਾਰੀ ਮਿਲੈ ਸੁਖ ਨਾਮ ਹਰਿ ਸੁਭਾ ਚਿੰਤਾ ਲਹੀ ਹਮਾਰੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ ਬਿਲਾਵਲ ਮਹੱਲਾ ਪੰਜਵਾ ਰੋਗ ਗਿਆ ਪ੍ਰਭ ਆਪ ਗਵਾਇਆ ਨੀਂਦ ਭਈ ਸੁਖ ਸਹਜ ਕਰਿ ਆਇਆ ਰੋਗ ਗਿਆ ਪ੍ਰਭ ਆਪ ਗਵਾਇਆ ਨੀਂਦ ਪਈ ਸੁਖ ਸਹਿਜ ਘਰ ਆਇਆ ਰਹਾਉ ਰਾਜੇ ਰਾਜੇ ਭੋਜਨ ਖਾਓ ਮੇਰੇ ਭਾਈ ਅਮਰਤ ਨਾਮ ਰਿਤ ਮਾਹੀ ਧਾਈ ਨਾਨਕ ਗੁਰੂ ਪੂਰੇ ਸਰਨਾਏ ਜਿਨੇ ਆਪਣੇ ਨਾਮ ਕੀ ਪੈਜ ਰਖਾਈ ਰਾਜੇ ਰਾਜੇ ਭੋਜਨ ਖਾਓ ਮੇਰੇ ਭਾਈ ਅਮਰਤ ਨਾਮ ਰਤ ਮਾਹੀ ਧਿਆਈ ਨਾਨਕ ਗੁਰੂ ਪੂਰੇ ਸਰਨਾਈ ਜਿਨੇ ਆਪਣੇ ਨਾਮ ਕੀ ਪੈਜ ਰਖਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ